ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਜ਼ਰੂਰ ਤੁਸੀਂ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਆਮ ਤੌਰ ਤੇ ਮੈਂ ਵੀਡੀਓ ਸ਼ੇਅਰ ਕਰਨ ਲਈ ਨਹੀਂ ਕਹਿੰਦਾ ਪਰ ਇਹ ਟੌਪਿਕ ਬੜਾ ਮਹੱਤਵਪੂਰਨ ਹੈ ਜਸਮੀਤ ਪਾਟਿਆ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਲੈਂਡਮਾਰਕ ਇਮੀਗ੍ਰੇਸ਼ਨਸ ਤੋਂ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਜਸਮੀਤ ਜੀ ਸਤਿ ਸ਼੍ਰੀ ਅਕਾਲ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜਸਮੀਤ ਜੀ ਕਿਹੜੀਆਂ ਤਿੰਨ ਕੈਟਾਗਰੀਜ਼ ਨੇ ਤੁਸੀਂ ਦੱਸ ਰਹੇ ਸੀ ਕਿ ਤਿੰਨ ਕੈਟਾਗਰੀਜ਼ ਨੇ ਜਿਹਦੇ ਵਿੱਚ ਵੀਜ਼ਾ ਮਿਲਣਾ ਹੈ ਵਿਦਿਆਰਥੀਆਂ ਨੂੰ ਸੋ ਉਹ ਕਿਹੜੀਆਂ ਤਿੰਨ categories ਨੇ ਕਿਸ ਤਰ੍ਹਾਂ ਦੇ ਕੋਰਸਸ ਵਗੈਰਾ ਹੋ ਸਕਦੇ ਨੇ ਮੈਂ ਚਾਹੂੰਗਾ ਪੂਰੀ ਕਲੈਰਿਟੀ ਅੱਜ ਦੇ ਦਿਓ। ਤੁਸੀਂ ਦੇਖੋ ਦੇਖੋ ਕਾਫੀ سارے ਚੇਂਜੇਸ ਆ ਗਏ ਕੈਨੇਡਾ 'ਚ ਲੋਕ ਕੀ ਕਹਿਣਾ ਸ਼ੁਰੂ ਹੋ ਗਏ ਕਿ ਕੈਨੇਡਾ ਦਾ ਵੀਜ਼ਾ ਹੋ ਗਿਆ ਸੌਖਾ। ਮੈਂ ਫੇਰ ਦੁਬਾਰਾ ਇਹ ਚੀਜ਼ ਕਹਾਂਗਾ ਕੈਨੇਡਾ ਨੇ ਵੀਜ਼ਾ ਔਖਾ ਕਰਨ ਲਈ ਐਸਟੀਐਸ ਬੰਦ ਕੀਤਾ ਹੈ ਸੌਖਾ ਕਰਨ ਲਈ ਨਹੀਂ ਕੀਤਾ। ਜੀ ਜੇ ਤੁਸੀਂ ਨੇਪਾਲ ਦਾ ਐਸਡੀਐਸ ਟ੍ਰੈਂਡ ਦੇਖੋ ਨੇਪਾਲ 'ਚ ਐਸਡੀਐਸ ਨਹੀਂ ਹੈਗਾ। ਆ ਜੰਦੇ ਆ ਸਾਡੇ ਇਮੀਗ੍ਰੇਸ਼ਨ ਕੰਪਨੀਆਂ ਤੇ ਕਿ ਇਮੀਗ੍ਰੇਸ਼ਨ ਕੰਪਨੀਆਂ ਨੇ ਐਸ ਡੀ ਐਸ ਬੰਦ ਹੋਇਆ ਉਹਨਾਂ ਨੇ ਕਿਹਾ ਤਾਂ ਬਹੁਤ ਵਧੀਆ ਹੋ ਗਿਆ ਸੋ ਬਹੁਤ ਵਧੀਆ ਹੋ ਗਿਆ ਕਿ ਮਾੜਾ ਹੋ ਗਿਆ ਇਹ ਤਾਂ ਫਿਊਚਰ ਦੱਸੇਗਾ ਕਿਉਂਕਿ ਹੱਲੇ ਦੇਖੋ ਕਿਸੇ ਨੇ ਫਾਈਲ ਨਹੀਂ ਲਾਈ ਜੇ ਕਿਸੇ ਨੇ ਫਾਈਲ ਲਾਈ ਹੋਵੇ ਉਹਦੀ ਫਾਈਲ ਤੇ ਰਿਜ਼ਲਟ ਆਇਆ ਹੋਵੇ ਨਵੇਂ ਨਵੇਂ ਰੂਲਾਂ ਦੇ ਆਧਾਰ ਤੇ ਫਿਰ ਆਪਾਂ ਜਰੂਰ ਡਿਸਕਸ ਕਰੀਏ ਅੱਜ ਦੀ ਡੇਟ 'ਚ ਜਿਹੜੇ ਵੀਜ਼ਾ ਆ ਰਹੇ ਨੇ 8 ਦਿਨ ਚਾਰੇ 4 ਦਿਨ ਚਾਰੇ ਉਹ ਮੇਰੇ ਐਸ ਡੀ ਐਸ ਕੈਟਾਗਰੀ 'ਚ ਵੀਜ਼ਾ ਆ ਰਹੇ ਨੇ ਜਿਹੜੀਆਂ ਪਹਿਲਾਂ ਫਾਈਲਾਂ ਲੱਗੀਆਂ ਸੀ ਅੱਜ ਕੋਈ ਵੀਜ਼ਾ ਫਰੈਸ਼ ਨਹੀਂ ਆ ਰਿਹਾ ਕੋਈ ਫਰੈਸ਼ ਫਾਈਲ ਤੇ ਵੀਜ਼ਾ ਨਹੀਂ ਆ ਰਿਹਾ ਹੁਣ ਤਿੰਨ ਕੈਟਾਗਰੀ ਵਾਲੇ ਬੱਚੇ ਆਪਾਂ ਨੂੰ ਮਿਲਣਗੇ ਮਾਰਕੀਟ ਚ ਤਿੰਨ ਕੈਟਾਗਰੀ ਵਾਲੇ ਬੱਚੇ ਕੈਟਾਗਰੀ 1 ਮੈਂ ਲਿਖ ਕੇ ਬੈਠਾ ਕੈਟਾਗਰੀ 1 ਬੱਚੇ ਜਿਹੜੇ ਜੀਆਈਸੀ ਔਰ ਫੀਸ ਪੇ ਕਰਨਗੇ ਜੀ ਜਿਹੜੇ ਜੀਆਈਸੀ ਵੀ ਪੇ ਕਰਨਗੇ ਫੀਸ ਵੀ ਪੇ ਕਰਨਗੇ ਦੇ ਆਰ ਜੈਨੂਇਨ ਸਟੂਡੈਂਟ ਦੇ ਵਾਂਟ ਟੂ ਗੋ ਟੂ ਕੈਨੇਡਾ ਵੀਜ਼ਾ ਲੈਂਡ ਚੱਲਦੇ ਨਹੀਂ ਉੱਥੇ ਜਾ ਕੇ ਕੁਝ ਕਰਨਾ ਚਾਹੁੰਦੇ ਨੇ ਪਰ ਉਹਨਾਂ ਨੂੰ ਵੀ ਰਿਫਿਊਜ਼ਲ ਆਏਗੀ ਜੇ ਉਹ ਸਹੀ ਕੋਰਸ ਸਹੀ ਕਾਲਜ ਚੂਜ਼ ਨਹੀਂ ਕਰਾਂਗੇ ਸਹੀ ਕੰਸਲਟੈਂਟ ਸਹੀ ਕੰਪਨੀ ਹਾਂ ਕਿਉਂਕਿ ਮੈਨੂੰ ਪਤਾ ਲੱਗਿਆ ਕਿ ਏਜੰਟਾਂ ਬਾਰੇ ਵੀ ਜਾਣਕਾਰੀ ਐਬੈਂਸੀ ਇਕੱਠੀ ਕਰ ਰਹੀ ਹੈ ਹੁਣ ਕੱਲ ਮੇਰੇ ਕੋ ਬੱਚਾ ਆਇਆ ਸਰ 7.5 ਬੈਂਡ ਰਿਫਿਊਜ਼ਡ ਓਹੋ ਰਿਫਿਊਜ਼ਡ 70% ਨੰਬਰ 7.5 ਬੈਂਡ ਰਿਫਿਊਜ਼ ਕੱਲ ਬੱਚਾ ਰਿਫਿਊਜ਼ਲ ਆ ਵੀ ਰਹੀ ਹੈ ਅੱਜਕੱਲ ਰਿਫਿਊਜ਼ਲ ਆ ਵੀ ਨਹੀਂ ਫਾਈਲ ਨਹੀਂ ਸਹੀ ਲੱਗਦੀ ਫਾਈਲ ਨਹੀਂ ਸਹੀ ਜਿਹੜੇ ਕੋਰਸ ਚ ਬੱਚੇ ਦੀ ਫਾਈਲ ਲੱਗੀ ਮੈਂ ਉਸ ਕੋਰਚੋ ਬੱਚੇ ਦੀ ਫਾਈਲ ਇਹਨਾਂ ਲਾਉਂਦਾ ਕਰੀ ਜੀ ਇੱਕ ਸਾਲ ਦੇ ਸਰਟੀਫਿਕੇਟ ਪ੍ਰੋਗਰਾਮ 'ਚ ਜੇ ਤੁਸੀਂ ਫਾਈਲ ਲਾਓਗੇ ਤਾਂ ਰਿਫਿਊਜ਼ਲ ਲੈਣੀ ਪੈਗੀ ਬਿਲਕੁਲ ਠੀਕ ਸੋ ਅੱਖਾਂ 10 ਮਹੀਨੇ ਹੋ ਗਏ ਕੈਨੇਡਾ ਨੂੰ ਕਹਿੰਦਿਆਂ ਹੋਇਆ ਇੱਕ ਸਾਲ ਦੇ ਸਰਟੀਫਿਕੇਟ ਪ੍ਰੋਗਰਾਮ ਸਾਡੇ ਵੱਲੋਂ ਬੰਦ ਹੈ ਸੋ ਇੱਕ ਸਾਲ ਦੇ ਰਿਫਿਊਜ਼ਲ ਲਾਓਗੇ ਤਾਂ ਇੱਕ ਸਾਲ ਦੇ ਪ੍ਰੋਗਰਾਮ 'ਚ ਆਪਾਂ ਨੂੰ ਰਿਫਿਊਜ਼ਲ ਲੈਣੀ ਪੈਗੀ ਸੋ ਪਹਿਲੀ ਕੈਟਾਗਰੀ ਜਿਹੜੇ ਜੀਆਈਸੀ ਔਰ ਫੀਸ ਪੇ ਕਰਨਗੇ ਔਰ ਸਹੀ ਕੰਸਲਟੈਂਟ ਚੂਜ਼ ਕਰਨਗੇ ਇਹਦੇ ਨਾਲ ਐਡੀਸ਼ਨਲ ਫਾਈਨੈਂਸ਼ੀਅਲ ਡਾਕੂਮੈਂਟ ਸ਼ੋ ਕਰਨਗੇ visa will be good additional sanas de document matlab jume return na wagaira family diyan sab kuch okay okay hun doji category a gayi bachcha sade ko jada a reya suppose bachcha vadiya 70% 75% 80% 90% 96% aidan di category da bachcha hai but bachcha good hai band bhi satte hon de 6 e ch hai 6.5 hai jinne vi overall 6 hai bachcha good hai ke bachcha kenda main fee skip kar dena ਪਰ ਮੈਂ ਜੀਆਈਸੀ ਪੇ ਕਰਨ ਯੋਗ ਏ ਮੈਂ ਦੇਣਾ ਨਹੀਂ ਚਾਹੁੰਦਾ ਕੁਝ ਬੱਚੇ ਦੇਣਾ ਨਹੀਂ ਜਾਂ ਉਹ ਜਾਂ ਉਹ ਅਫੋਰਡ ਨਹੀਂ ਕਰਦੇ ਜਾਂ ਉਹ ਦੇ ਨਹੀਂ ਸਕਦੇ ਹੁਣ ਉਸ ਕੇਸ ਚ ਇਦਾਂ ਦੇ ਏਜੰਟ ਆ ਜਾਣਗੇ ਕਿ ਆਪਾਂ ਫੰਡ ਸ਼ੋਅ ਲਾ ਦਿੰਨੇ ਆ ਬੈਂਕ ਸਟੇਟਮੈਂਟ ਲਾ ਦਿੰਨੇ ਤੁਸੀਂ ਮੈਨੂੰ ਦੇ ਦਿਓ ਪੈਸੇ ਹਮ ਦੇਖੋ ਇਸ ਟਾਈਮ ਜੋ ਕ੍ਰਿਟੀਕਲ ਸਿਚੁਏਸ਼ਨ ਬਣੀ ਹੋਈ ਐ ਤੁਸੀਂ ਬੈਨ ਦਾ ਸਾਹਮਣਾ ਕਰੋਗੇ ਆਪਣਾ ਪ੍ਰੋਫਾਈਲ ਖਰਾਬ ਕਰੋਗੇ ਜੇ ਕੈਨੇਡਾ ਤੋਂ ਬੈਨ ਲੱਗ ਗਿਆ ਤਾਂ ਯੂਐਸਏ ਕਿਉਂਕਿ ਦੇਖੋ ਅੱਜ ਦੇ ਦਿਨ ਸੇ ਨਾ ਕੀ ਹੋ ਰਿਹਾ ਸਾਰਾ ਆਨਲਾਈਨ ਹੋ ਗਿਆ ਸਿਸਟਮ ਜੀ ਗ੍ਰੇਟ 7 ਕੰਟਰੀਜ਼ ਆਪਣਾ ਡਾਟਾ ਸ਼ੇਅਰ ਕਰਨ ਲੱਗੇ ਹੂੰ ਹੂੰ ਯੂਐਸਏ ਦਾ ਜਾਣ ਹੀ ਸਕੇ ਤੇ ਬਾਕੀ ਵੀ ਹੋ ਸਕਦਾ ਨਾ ਜਾ ਪਾਓ ਹੂੰ ਹੂੰ ਸੋ ਫਿਊਚਰ ਚ ਟੈਕਨੋਲੋਜੀ ਬਹੁਤ ਐਡਵਾਂਸ ਚੱਲ ਰਹੀ ਹੈ ਫੇਕ ਡਾਕੂਮੈਂਟਸ ਲਾ ਕੇ ਤੁਸੀਂ ਨਹੀਂ ਜਾ ਪਾਓਗੇ ਇਹਦਾ ਮਤਲਬ ਹੈ ਕੈਟੇਗਰੀ 2 ਚ ਜਿਹਦੇ ਚ ਫੀਸ ਨੋ ਜੀਆਈਸੀ ਤੇ ਜੇ ਏਜੰਟ ਕਹਿੰਦਾ ਫੀਸ ਆਫਟਰ ਵੀਜ਼ਾ ਤੇ ਉਹਨੂੰ ਕੱਲ ਮੇਰੇ ਕੋਲ ਬੱਚ ਆਇਆ ਸਰ ਉਸੇ ਸੁਚੇਤ ਹੋਣ ਦੀ ਲੋੜ ਹੈ ਕੱਲ ਬੱਚਾ ਆਇਆ ਮੇਰੇ ਕੋਲ ਏਜੰਟ ਕਹਿੰਦਾ ਪ੍ਰਾਈਵੇਟ ਕਾਲਜੇ ਚਲੇ ਜਾਓ ਹੂੰ ਮੈਨੂੰ 18 ਲੱਖ ਦੇ ਦਿਓ ਹੂੰ ਮੈਨੂੰ ਮੈਂ ਜਾਣਾਂ ਕਿ ਇਹ ਇੰਨਾ ਗਲਤ ਸਿਸਟਮ ਹੈ ਅੱਜ ਜਿਹੜੀ ਸਰ ਯੂਕੇ ਬੱਚਾ 21 ਲੱਖ ਦੇ ਕੇ ਜਾ ਰਿਹਾ ਏਜੰਟ ਕਹਿੰਦਾ 18 ਲੱਖ ਮੈਨੂੰ ਦੇ ਦਿਓ ਪ੍ਰਾਈਵੇਟ ਕਾਲਜ ਚਲੇ ਜਾਓ ਜੀਆਈਸੀ ਤੁਸੀਂ ਭਰਾਓਗੇ ਹੂੰ ਮੈਂ ਰਸੀਦ ਲਾ ਦਾਂਗਾ ਪ੍ਰਾਈਵੇਟ ਕਾਲਜ ਦੀ 18 ਲੱਖ ਲਵਾਂਗਾ ਆਫਟਰ ਵੀਜ਼ਾ ਸਰ 18 ਲੱਖ ਚ 3 ਲੱਖ ਫੀਸ ਭਰ ਰਿਹਾ 15 ਲੱਖ ਰੁਪਏ ਆਪਣੀ ਜੇਬ ਚ ਪਾ ਰਿਹਾ ਜੇ ਇੱਕ ਬੱਚੇ ਦਾ ਵੀ ਇਹੋ ਜਿਹਾ ਵੀਜ਼ਾ ਲੈ ਲਿਆ ਉਹਨੇ ਕੀ ਕਰਨਾ ਹੂੰ ਵੀਜ਼ਾ ਸਕਸੈਸ ਰੇਟ ਤੋਂ ਉਹਨਾਂ ਨੇ ਕੀ ਕਰਨਾ ਬਟ ਇਹ ਬੜੀ ਦੁਖਦਰ ਦੀ ਗੱਲ ਹੈ ਕਿ ਹੱਲੇ ਵੀ ਇੰਨਾ ਕੁਝ ਹੋਣ ਤੋਂ ਬਾਵਜੂਦ ਵੀ ਅਸੀਂ ਕੈਨੇਡਾ ਨੂੰ ਇਦਾਂ ਪ੍ਰਮੋਟ ਕਰ ਰਹੇ ਹਾਂ ਕਿਉਂਕਿ ਕੱਲ ਨੂੰ ਕੈਨੇਡਾ ਵੀ ਆਸਟ੍ਰੇਲੀਆ ਵਾਂਗੂ ਹੋਏਗਾ ਔਰ ਕੱਲ ਨੂੰ ਕਹਿ ਸਕਦਾ ਹੈ ਕਿ ਆਪਾਂ ਪੰਜਾਬ ਤੋਂ ਬੱਚੇ ਨਹੀਂ ਲੈਣੇ ਹੂੰ ਅਗਰ ਗਲਤ ਫਾਈਨ ਲਾਜ ਹੋਈਆਂ ਤੇ ਬੰਦ ਵੀ ਹੋ ਸਕਦੇ ਪੱਕੇ ਤੌਰ ਤੇ ਪੰਜਾਬ ਨੂੰ ਫਿਰ ਹਾਲੇ ਵੀ ਬਹੁਤ ਮੈਂ ਕਾਂਗਾ ਕਿ ਸਾਡੇ ਲਈ ਇਹ ਸਹੀ ਸਿਚੁਏਸ਼ਨ ਨਹੀਂ ਹੈਗੀ ਬਟ ਸਟਿਲ ਦੇ ਆਰ ਰੈਡੀ ਟੂ ਗਿਵ ਯੂ 437000 ਵੀਜ਼ਾਸ 올 ਅਰਾਊਂਡ ਦ ਵਰਲਡ ਮੋਸਟ ਪ੍ਰੋਬਬਲੀ 2 ਲੱਖ ਬੱਚਾ ਨੂੰ ਇੰਡੀਆ ਤੋਂ ਵੀਜ਼ਾ ਮਿਲਣਾ ਚਾਹੀਦਾ ਹੈ ਪਰ ਜੇ ਸਹੀ ਫਾਈਲ ਲਾਵਾਂਗੇ ਸੋ ਕੈਟਾਗਰੀ 2 ਚ ਯੂ ਆਰ ਪੇਇੰਗ ਯੋਰ ਫੀਸ ਤੁਸੀਂ ਜੀਆਈਸੀ ਪੇ ਨਹੀਂ ਕਰਦੇ ਬਟ ਯੂ ਵਿਲ ਨੀਡ 15 ਟੂ 20 ਲੱਖਸ ਫੰਡਸ ਵਿਦ 4 ਮੰਥ ਸਟੇਟਮੈਂਟ ਹੂੰ 4 ਮਹੀਨੇ ਦੀ ਸਟੇਟਮੈਂਟ ਤੁਹਾਡੀ ਸੋਲਿਡ ਹੋਣੀ ਚਾਹੀਦੀ ਹੈ ਤਾਂ ਤੁਸੀਂ ਆਪਣੇ ਫਾਈਨੈਂਸ਼ੀਅਲ ਡਾਕੂਮੈਂਟਸ ਨਾਲ ਲਾ ਕੇ ਪੀ ਸਪੇ ਕਰਕੇ ਐਲਓਏ ਲਾ ਕੇ ਯੂ ਕੈਨ ਲਾਜ ਯਰ ਫਾਈਲ ਹੂੰ ਤੇਜੀ ਕੈਟਾਗਰੀ ਆ ਜਾਂਦੀ ਹੈ ਨੋ ਫੀਸ ਨੋ ਜੀਆਈਸੀ ਹੂੰ ਸੋ ਕ੍ਰਿਟੀਕਲ ਕੈਟਾਗਰੀ ਨੋ ਫੀਸ ਨੋ ਜੀਆਈਸੀ ਪੈਸੇ ਲਟਾਉ ਕੈਟਾਗਰੀ ਕਹਿੰਦੇ ਬੱਚਾ ਇਹਦੇ ਚ ਬੱਚੇ ਕੀ ਕਰਨਗੇ ਕਿ ਮੈਨੂੰ ਪਹੁੰਚ ਦਵਾ ਦਿਓ ਏਜੰਟ ਨੂੰ ਕਹਿਣਗੇ ਮੇਰੇ ਫੰਡ ਸ਼ੋ ਕਰਾ ਦਿਓ ਮੇਰੇ ਡਾਕੂਮੈਂਟ ਬਣਾ ਦਿਓ ਸੋ ਏਜੰਟ ਇਹਦੇ ਚ ਤੁਹਾਡੇ ਤੋਂ ਪਹਿਲਾਂ ਵੀ ਲੱਖ ਰੁਪਏ ਲਏਗਾ ਔਰ ਆਫਟਰ ਵੀਜ਼ਾ ਵੀ ਹੂੰ ਚੰਗੇ ਪੈਸੇ ਲਏਗਾ ਸੋ ਇਹ ਇਹ ਤਾਂ ਬਚਣਾ ਹੀ ਚਾਹੀਦਾ ਇਸ ਕੈਟਾਗਰੀ ਤੋਂ ਬਚਣਾ ਚਾਹੀਦਾ ਹੁਣ ਪਰ ਇਸ ਕੈਟਾਗਰੀ ਚ ਕਿਹੜੇ ਬੱਚਾ ਨੂੰ ਵੀਜ਼ਾ ਮਿਲ ਸਕਦਾ ਮੈਂ ਉਹ ਵੀ ਦੱਸਾਂ ਜੀ ਜਿਹੜੇ ਐਜੂਕੇਸ਼ਨ ਲੋਨ ਜੈਨੂਇਨਲੀ ਕਰਾ ਸਕਦੇ ਨੇ ਓਕੇ ਸਪੋਜ਼ ਤੁਸੀਂ 30 ਤੋਂ 35 ਲੱਖ ਰੁਪਏ ਦਾ ਐਜੂਕੇਸ਼ਨ ਲੋਨ ਕਰਾਉਂਦੇ ਹੋ ਅੱਜ ਆਪਣੀ ਬੈਂਕ ਸਟੇਟਮੈਂਟਸ ਲਾਉਂਦੇ ਹੋ ਫਾਦਰ ਮਦਰ ਅੱਛੀ ਜੌਬ ਤੇ ਹਨ ਫਾਈਨੈਂਸ਼ੀਅਲ ਡਾਕੂਮੈਂਟ ਚੰਗੇ ਲਾਉਂਦੇ ਹੋ ਇਸ ਕੈਟਾਗਰੀ ਚ ਵੀ ਆਪਾਂ ਵੀਜ਼ਾ ਅਪਲਾਈ ਕਰ ਸਕਦੇ ਆ ਸੋ ਆਈ ਹੈਵ ਜਸਟ ਡਰਾਈਵ ਥੀ ਕੈਟਾਗਰੀਜ਼ ਨਾਟ ਟੈਲਿੰਗ ਯੂ ਕਿ ਵੀਜ਼ਾ ਆਏਗਾ ਨਹੀਂ ਆਏਗਾ ਬਟ ਜੇ ਜੈਨੂਇਨ ਡਾਕੂਮੈਂਟਸ ਹੋਣਗੇ ਤਾਂ ਜਨਰਲ ਕੈਟਾਗਰੀ ਚ ਵੀਜ਼ਾ ਆ ਸਕਦਾ ਐਸ ਪਰ ਜਿਹੜੇ ਫਾਈਨੈਂਸ਼ੀਅਲ ਡਾਕੂਮੈਂਟਸ ਐਮਬੈਸੀ ਨੇ ਆਪਣੀ ਸਾਈਟ ਤੇ ਕਰੇ ਨੇ ਪਰ ਇਸ ਤੋਂ ਬਾਅਦ ਮੈਂ ਫੇਰ ਕਹਾਂਗਾ ਜੇ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ GIC ਔਰ ਫੀਸ ਪੇ ਕਰਕੇ ਵੀਜ਼ਾ ਲਓ ਜੇ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ ਜੇ ਤੁਸੀਂ ਰਿਫਿਊਜ਼ਲ ਲੈਣਾ ਚਾਹੁੰਦੇ ਹੋ ਤਾਂ ਆਪਾਂ ਕੁਝ ਵੀ ਡਾਕੂਮੈਂਟ ਲਾਏ ਬਿਨਾ ਵੀ ਆਪਣੀ ਫਾਈਲ ਲਾ ਸਕਦੇ ਆ ਬਟ ਹੁਣ ਜਿਹੜੀ ਫਾਈਲ ਲਾਉਣੀ ਹੈ ਉਹ ਕਿੱਦਾਂ ਲਾਣੀ ਹੈ ਕਿੱਦਾਂ ਤੁਹਾਡਾ ਸਟੇਟਮੈਂਟ ਆਫ ਪਰਪਸ ਬੰਨਣਾ ਹੈ ਕੀ ਡਾਕੂਮੈਂਟਸ ਲੱਗਣੇ ਕਿਉਂਕਿ ਹੁਣ ਇੱਕ ਨਾ ਫਾਈਲ ਕ੍ਰਿਟੀਕਲ ਜੀ ਹੋ ਗਈ ਪਹਿਲਾਂ ਫਾਈਲ ਹੁੰਦੀ ਸੀ ਫਾਈਲ ਜਿਹਨੂੰ ਕਹਿੰਦੇ ਸੀ ਆਪਾਂ ਬਸ ਲਾਤੀ ਹੁਣ ਫਾਈਲ ਲਾਣ ਵਾਲੀ ਨਹੀਂ ਲੱਗਣੀ ਹੁਣ ਫਾਈਲ ਬਹੁਤ ਧਿਆਨ ਬਹੁਤ ਐਕਸਟਰਾ ਤੁਸੀਂ ਤਾਂ ਚਲੋ ਪਹਿਲਾਂ ਵੀ ਮਿਹਨਤ ਕਰਦੇ ਸੀ ਹੋਰ ਪੁਆਇੰਟ ਟੂ ਪੁਆਇੰਟ ਫੋਕਸ ਕਰਨਾ ਪੈਣਾ ਬਿਲਕੁਲ ਸੋ ਸਟੂਡੈਂਟਸ ਇਹ ਤਿੰਨ ਕੈਟੇਗਰੀਜ਼ ਚ ਹੁਣ ਬੱਚੇ ਅੱਗੇ ਆਣਗੇ ਪਰ ਕੈਟੇਗਰੀ 1 ਸਭ ਤੋਂ ਵਧੀਆ ਰਹਿੰਦੀ ਹੈ ਔਰ ਕੈਟੇਗਰੀ 2 ਜੇ ਬੱਚੇ ਦੀ ਪ੍ਰੋਫਾਈਲ ਅੱਛੀ ਹੈ ਕੈਟੇਗਰੀ 2 ਕੈਨ ਬੀ ਟੇਕਨ ਕੈਟੇਗਰੀ 3 ਅਵਾਈਡੇਬਲ ਹੈ ਸਟਿਲ ਤੁਸੀਂ ਲਗਾ ਸਕਦੇ ਹੋ ਕਿਉਂਕਿ ਜੇ ਕੈਟੇਗਰੀ 3 ਆਪਾਂ ਚੂਜ਼ ਕਰ ਰਹੇ ਹਾਂ ਵੀ ਸ਼ੁਡ ਚੂਜ਼ ਯੂਨੀਵਰਸਿਟੀ ਹੂੰ ਕਾਫੀ ਸਾਰੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ 1000 ਡਾਲਰ ਦੇ ਕੇ ਆਪਾਂ ਨੂੰ ਪੈਲ ਦੇ ਰਹੀਆਂ ਤਾਂ ਵੀ ਸ਼ੁੱਡ ਚੂਜ਼ ਯੂਨੀਵਰਸਿਟੀ ਆਪਾਂ 1000 ਡਾਲਰ ਦੇ ਕੇ ਐਲੋਵੇ ਲੈ ਸਕਦੇ ਆਂ ਔਰ ਆਪਣੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈ ਸਕਦੇ ਆਂ ਸੋ ਕੈਟਾਗਰੀ 3 ਜਦੋਂ ਤੁਸੀਂ ਚੂਜ਼ ਕਰ ਰਹੇ ਹੋ ਤਾਂ ਵੀ ਸ਼ੁੱਡ ਚੂਜ਼ ਯੂਨੀਵਰਸਿਟੀ ਬਿਲਕੁਲ ਠੀਕ ਹੈ ਜੀ ਸੋ ਇਹ ਬੜਾ ਹੀ ਇੰਪੋਰਟੈਂਟ ਤਰੀਕੇ ਦੇ ਨਾਲ ਤੁਸੀਂ ਇਹ ਸਾਰਾ ਕੁਝ ਐਕਸਪਲੇਨ ਕੀਤਾ ਹੈ ਕਿਵੇਂ ਤਿੰਨ ਕੈਟਾਗਰੀਆਂ ਦੇ ਵਿੱਚ ਸਟੂਡੈਂਟਸ ਨੇ ਜਿਹੜੇ ਹੁਣ ਅਸੀਂ ਉਹਨਾਂ ਨੂੰ ਵੰਡ ਸਕਦੇ ਆਂ ਸੋ ਬਹੁਤ ਖਿਆਲ ਦੇ ਨਾਲ ਤੁਸੀਂ ਫਾਈਲ ਲੌਂਚ ਕਰਨੀ ਹੈ ਕਿਸੇ ਵੀ ਫੇਕ ਡਾਕੂਮੈਂਟ ਸਬਮਿਟ ਕਰਨ ਤੋਂ ਬਚੋ। ਅਗਰ ਤੁਹਾਡਾ ਏਜੰਟ ਵੀ ਤੁਹਾਨੂੰ ਕਹਿੰਦਾ ਹੈ ਕਿ ਫੇਕ ਐਕਸਪੀਰੀਅੰਸ ਬਣਾ ਦਾਂਗੇ, ਫੇਕ ਸਟੇਟਮੈਂਟ ਲਾ ਦਾਂਗੇ ਤੇ ਉਸ ਤੋਂ ਬਚੋ। ਔਰ ਜੈਨੂਨ ਫੰਡ ਸ਼ੋ ਕਰੋ, ਜੈਨੂਨ ਤਰੀਕੇ ਨਾਲ ਆਪਣੀ ਫਾਈਲ ਲੌਂਚ ਕਰੋ। ਥੈਂਕ ਯੂ ਸੋ ਮੱਚ ਜਸਮੀਤ ਜੀ 90413 90412। ਜਸਮੀਤ ਜੀ ਨਾਲ ਜ਼ਰੂਰ ਗੱਲ ਕਰੋ ਤੇ ਆਪਣੇ ਫਿਊਚਰ ਨੂੰ ਸੋਚ ਸਮਝ ਕੇ ਡਿਸਾਈਡ ਕਰੋ। ਥੈਂਕ ਯੂ। ਧੰਨਵਾਦ।